ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਨਾਲ ਸੰਬੰਧਿਤ ਖਟਕੜ ਕਲਾਂ ਦੇ ਵਿੱਚ ਮੌਜੂਦ ਅਜਾਇਬ ਘਰ ਵਿਖੇ ਪਈਆਂ ਯਾਦਗਾਰਾਂ ਨੂੰ ਸੰਜੋ ਕੇ ਇੱਕ ਬਰੋਸ਼ਰ ਅਤੇ ਪੋਰਟਰੇਟ ਤਿਆਰ ਕੀਤਾ ਗਿਆ ਹੈ। ਇਸ ਬਰੋਸ਼ਰ ਅਤੇ ਪੋਰਟਰੇਟ ਨੂੰ ਸ਼ਹੀਦ ਭਗਤ ਸਿੰਘ ਨਗਰ ਦੇ ਡਿਪਟੀ ਕਮਿਸ਼ਨਰ ਨਵਜੋਤਪਾਲ ਸਿੰਘ ਰੰਧਾਵਾ ਦੇ ਵੱਲੋਂ ਜਾਰੀ ਕੀਤਾ ਗਿਆ ਹੈ। ਇਹ ਬਰੋਸ਼ਰ ਜ਼ਿਲ੍ਹੇ ਦੇ ਅਧਿਕਾਰੀਆਂ ਦੇ ਵੱਲੋਂ ਹਰਪ੍ਰੀਤ ਸਿੰਘ ਸੰਧੂ, ਸਾਬਕਾ ਐਡੀਸ਼ਨਲ ਐਡਵੋਕੇਟ ਜਨਰਲ ਦੀ ਮਦਦ ਦੇ ਨਾਲ ਤਿਆਰ ਕੀਤਾ ਹੈ। ਇਹ ਬਰੋਸ਼ਰ ਜਿੱਥੇ ਮਿਊਜ਼ੀਅਮ ਦੇ ਬਾਰੇ ਦੇ ਵਿੱਚ ਆਮ ਜਾਣਕਾਰੀ ਪ੍ਰਦਾਨ ਕਰਦਾ ਹੈ, ਉੱਥੇ ਨਾਲ ਹੀ ਇਸ ਮਿਊਜ਼ੀਅਮ ਦੇ ਇਤਿਹਾਸਕ ਅਤੇ ਦੇਸ਼ ਭਗਤੀ ਪੂਰਨ ਪਹਿਲੂ ਤੇ ਪ੍ਰਕਾਸ਼ ਵੀ ਪਾਉਂਦਾ ਹੈ। ਇਸ ਮੌਕੇ ਡਿਪਟੀ ਕਮਿਸ਼ਨਰ ਨਵਜੋਤਪਾਲ ਸਿੰਘ ਰੰਧਾਵਾ ਨੇ ਲੋਕਾਂ ਨੂੰ ਸੱਦਾ ਦਿੱਤਾ ਕਿ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਦੇ ਜੀਵਨ ਨਾਲ ਸੰਬੰਧਿਤ ਉਹਨਾਂ ਦੀਆਂ ਯਾਦਗਾਰਾਂ ਖਟਕੜ ਕਲਾ ਮਿਊਜ਼ੀਅਮ ਵਿਖੇ ਸੰਜੋ ਕੇ ਰੱਖੀਆਂ ਹੋਈਆਂ ਹਨ ਅਤੇ ਇਹਨਾਂ ਨੂੰ ਮਿਊਜ਼ੀਅਮ ਦੇ ਵਿੱਚ ਆ ਕੇ ਦੇਖਣ ਅਤੇ ਮਹਿਸੂਸ ਕਰਨ ਨਾਲ ਇੱਕ ਵੱਖਰਾ ਹੀ ਫਖਰ ਵਾਲਾ ਅਨੁਭਵ ਤੁਹਾਨੂੰ ਹੁੰਦਾ ਹੈ।
ਅੱਜ ਦੀ ਤਰੀਕ 'ਚ ਜਿਹੜੇ ਸਾਡੇ ਮਿਊਜ਼ੀਅਮਸ ਹੈਗੇ ਆ, ਉਹਨਾਂ ਨੂੰ ਇੰਨੀ ਅਹਿਮੀਅਤ ਨਹੀਂ ਦਿੱਤੀ ਜਾ ਰਹੀ। ਜਿਹੜੇ ਨਵੀਂ ਪੀੜ੍ਹੀ ਹੈ, ਉਹ ਜਿਹੜਾ ਨੈੱਟ 'ਤੇ ਹੀ ਅੱਧੀਆਂ ਚੀਜ਼ਾਂ ਦੇਖ ਲੈਂਦੇ ਆ, ਵੇਅਰ ਐਜ਼ ਮਿਊਜ਼ੀਅਮ ਦਾ ਅੱਧਾ ਮਜ਼ਾ ਆਉਂਦਾ ਹੈ ਫੀਲ ਐਂਡ ਟੱਚ ਨਾਲ। ਜਿਹੜੀਆਂ ਅਸਲ ਦੇ ਵਿੱਚ ਚਿੱਠੀਆਂ ਸ਼ਹੀਦ ਆਜ਼ਮ ਨੂੰ ਲਿਖੀਆਂ ਜਾਂ ਉਹਨਾਂ ਨੇ ਲਿਖੀਆਂ ਜਾਂ ਓਰੀਜਨਲ ਸ਼ਹੀਦ ਆਜ਼ਮ ਦੇ ਸਿਗਨੇਚਰ, ਉਹ ਬਹੁਤ ਅਹਿਮੀਅਤ ਰੱਖਦੇ ਹੈ। ਇੱਥੇ ਜਿਹੜਾ ਇਹਨਾਂ ਦਾ ਜੱਦੀ ਘਰ ਹੈ, ਜਿਹੜੀ ਮੰਜੀ 'ਤੇ ਉਹ ਸੁੱਤੇ, ਜਿਹੜੀ ਕਲਮ ਉਹਨਾਂ ਨੇ ਫੜੀ, ਜਿਹੜੇ ਗਲਾਸ 'ਚ ਉਹਨਾਂ ਨੇ ਪਾਣੀ ਪੀਤਾ, ਜਿਹੜੀ ਕਿਤਾਬ ਉਹਨਾਂ ਨੇ ਪੜ੍ਹੀ, ਉਹ ਅਸੀਂ ਸਾਰੀਆਂ ਇੱਥੇ ਰੱਖੀਆਂ ਹੋਈਆਂ, ਜਿਹੜੀਆਂ ਬੇਸਿਕਲੀ ਜਿਹੜੀ ਨਵੀਂ ਪੀੜ੍ਹੀ ਹੈ ਉਹਨੂੰ ਦੱਸਣ ਵਾਸਤੇ ਆਹ ਚੀਜ਼ਾਂ ਹੈਗੀਆਂ, ਤਾਂ ਕਿ ਉਹ ਦੇਖਣ। ਉਹ ਜਿਹੜੀ ਪੂਰੀ ਅਸੀਂ ਸ਼ਹੀਦ ਆਜ਼ਮ ਦੀ ਕਹਾਣੀ ਫਰੋਮ ਬਰਥ ਟੂ ਡੈਥ ਇਸ ਮਿਊਜ਼ੀਅਮ ਦੇ ਵਿੱਚ ਕੀਤੀ ਹੋਈ ਹੈ, ਉਹਨੂੰ ਉਹਨੂੰ ਆਪਣੇ ਆਪ ਦੇਖ ਕੇ ਜਿਉਣ ਕਿ ਦੇਖੋ ਕਿਆ ਕੁਰਬਾਨੀ ਉਹਨਾਂ ਨੇ ਦਿੱਤੀ ਸੀ, ਕਿਆ ਉਹਨਾਂ ਦਾ ਰਹਿਣ ਸਹਿਣ ਸੀ। ਐਡੀ ਅਫਲੂਐਂਟ ਫੈਮਿਲੀ 'ਚੋਂ ਆ ਕੇ ਨਾਰਮਲੀ ਬੰਦਾ ਇਹੋ ਜਿਹੀ ਕੁਰਬਾਨੀ ਨਹੀਂ ਦਿੰਦਾ, ਪਰ ਉਹਨਾਂ ਨੇ ਸਾਰਾ ਆਪਣਾ ਧਨ ਦੌਲਤ ਛੱਡ ਕੇ ਆਹ ਕੁਰਬਾਨੀ ਦਿੱਤੀ ਹੈ। ਅਸੀਂ ਉਹ ਉਹਨਾਂ ਦੀ ਸ਼ਹੀਦੀ ਅਤੇ ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰਦੇ ਹਾਂ। ਸਾਨੂੰ ਫਖਰ ਹੈ ਕਿ ਸਾਡੇ ਐਡੇ ਯੋਧੇ ਇੱਥੇ ਜੰਮੇ ਹੈ।
ਇਸ ਮੌਕੇ ਜ਼ਿਲ੍ਹਾ ਅਧਿਕਾਰੀਆਂ ਦੇ ਵੱਲੋਂ ਖਟਕੜ ਕਲਾਂ ਵਿਖੇ ਮੌਜੂਦ ਇਸ ਮਿਊਜ਼ੀਅਮ ਦੇ ਵਿਹੜੇ ਦੇ ਵਿੱਚ ਇੱਕ ਪੌਦਾ ਵੀ ਲਗਾਇਆ ਗਿਆ। ਬਾਈ ਜੀ ਪੰਜਾਬੀ ਦੇ ਲਈ ਸ਼ਹੀਦ ਭਗਤ ਸਿੰਘ ਨਗਰ ਤੋਂ ਸ਼ੈਲੇਸ਼ ਕੁਮਾਰ ਦੀ ਰਿਪੋਰਟ।